ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧਰਮਕੋਟ, ਧਰਮਕੋਟ ਪੱਤਨ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਪੱਤਨ।
ਡਾਕਟਰ ਸਾਹਿਬ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਝੋਟੀਆਂ, ਦੋ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੀ ਹੈ। ਬਿਲਕੁਲ ਦਰਿਆ ਦੇ ਵਿੱਚ ਹੀ ਪਿੰਡ ਜਿਹੜਾ, ਰਾਵੀ ਦਰਿਆ ਦੇ ਵਿੱਚ ਹੀ ਪਿੰਡ ਆ। ਤੇ ਆਪਣੀ ਇਹ ਵੀ ਮੱਝਾਂ ਦੋਵੇਂ ਗੱਭਣਾਂ ਵਾ, ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਗਾਂ ਵੀ ਆਪਣੀ ਪਾਸ ਕਰਕੇ ਖੜੋ, ਤਾਜੀ ਸੂਈ ਆ ਉਹ ਵੀ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ।
ਹੋਰ ਠੀਕ ਠਾਕ ਜੀ?
ਸਭ ਠੀਕ ਠਾਕ ਜੀ। Vadiya Farm YouTube ਵੇਖਣ ਵਾਲਿਆਂ ਨੂੰ ਬਾਈ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਡਾਕਟਰ ਸਰਵਣ ਸਿੰਘ।
ਹਾਂਜੀ।
ਪਿੰਡ ਧਰਮਕੋਟ ਪੱਤਣ, ਤਹਿਸੀਲ ਡੇਰਾ ਬਾਬਾ ਨਾਨਕ ਦਾ ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 98144 49332।
ਹਾਂਜੀ। ਠੀਕ ਆ। ਤੇ ਪਾਣੀਆਂ ਪੂਣੀਆਂ 'ਚ ਕਿਵੇਂ ਰਿਹਾ ਫਿਰ?
ਪਾਣੀ ਦਾ ਤੇ ਬੜਾ ਮਾੜਾ ਹਾਲ ਹੋਇਆ ਜੇ, ਸਾਰਾ ਕੁਝ ਰੋੜ ਕੇ ਰੱਖਤਾ।
ਤੁਹਾਡਾ ਤੇ ਪਿੰਡ ਹੀ ਦਰਿਆ ਦੇ ਵਿੱਚ ਆ ਤੇ।
ਮੈਂ ਨਾ ਹਵੇਲੀ 'ਚ ਲੱਕ ਲੱਕ ਪਾਣੀ ਸੀ ਇੱਥੇ ਵੀ।
ਇਹ ਆ ਵੀ ਅੱਜ ਹੁਣ ਜਿਸ ਤਰ੍ਹਾਂ ਆਪਾਂ ਦਰਿਆ ਦੀ ਉਹ ਧੁੱਸੀ ਪਾਰ ਕਰਕੇ ਆਏ ਆ, ਹਨਾ, ਤੇ ਤੁਹਾਡੇ ਪਿੰਡੋਂ ਬੰਨ੍ਹ ਟੁੱਟਾ ਸੀ, ਹਨਾ?
ਹਾਂਜੀ। ਪਿੰਡੋਂ ਬੰਨ੍ਹ ਟੁੱਟਾ।
ਤੇ ਆਹ ਸਭ ਆ ਚੀਜ਼ਾਂ ਤੋਂ
ਸਾਰਾ ਕੋਈ ਫਸਲ ਨਹੀਂ ਹੋਈ, ਕੋਈ ਪੱਠਾ ਨਹੀਂ, ਕੋਈ ਤੂੜੀ ਨਹੀਂ।
ਠੀਕ ਆ, ਕਿਉਂਕਿ ਜਿਹੜਾ ਮੇਨ ਪਾਣੀ ਸਾਰੇ ਕਿਤੇ ਨਿਕਲਿਆ ਵਾ, ਇੱਕ ਇਹ ਤੁਹਾਡੇ ਪਿੰਡੋਂ ਨਿਕਲਿਆ ਵਾ, ਜਿਹੜਾ ਬੰਨ੍ਹ ਟੁੱਟਾ, ਤੇ ਇੱਕ ਘੋਨੇਵਾਲ ਤੋਂ, ਹਨਾ?
ਸਾਰਾ ਕੁਝ ਮੁੱਕ। ਹਾਂਜੀ। ਨਹੀਂ ਜੀ, ਸਾਰੇ ਪਿੰਡਾਂ ਦਾ ਸੰਪਰਕ ਟੁੱਟਾ ਰਿਹਾ ਵਾ ਇੱਕ ਮਹੀਨਾ।
ਅੱਛਾ।
ਇੰਨਾ ਕੁ ਰਾਹ ਖਰਾਬ ਹੋ ਗਿਆ।
ਠੀਕ ਆ।
ਹਾਂਜੀ।
ਕਿਉਂਕਿ ਇਹ ਸਾਰਾ ਹਿੱਸਾ ਤੇ ਦਰਿਆ ਦਾ ਹੀ ਆ, ਹਨਾ?
ਸਾਰਾ ਦਰਿਆ ਦਾ ਹਿੱਸਾ, ਦਰਿਆ ਦਾ ਬਿਲਕੁਲ ਰਾਵੀ ਦਰਿਆ ਕੰਢੇ ਦੇ ਉੱਤੇ।
ਆ ਪਿੰਡ ਸਾਰਾ ਦਰਿਆ ਦੇ ਵਿੱਚ ਹੀ ਬਣਿਆ ਕਿ ਪਿੰਡ ਸਾਰਾ, ਹਨਾ? ਵਾਲਾ ਤੁਸੀਂ ਆਪਾਂ ਬੰਨ ਪਾਰ ਕਰਕੇ ਆਈਦਾ ਹੋਣਾ, ਜਿਸ ਤਰ੍ਹਾਂ ਬੰਨ ਬੰਨ੍ਹਣ ਦੇ ਤੁਹਾਡੇ ਪਿੰਡ ਵਾਲਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬੜਾ ਵੱਡਾ ਨੁਕਸਾਨ ਹੋਇਆ।
ਹਾਂਜੀ ਹਾਂਜੀ। ਤੇ ਇੱਥੋਂ ਤੇ ਛੱਡ ਕੇ ਚਲ ਗਏ ਹੋਣੇ ਆ ਤੇ।
ਨਹੀਂ, ਇੱਥੇ ਬਸ ਉੱਚੇ ਥਾਵਾਂ ਤੇ ਲੋਕ ਜਿਹੜੇ ਥੋੜੇ ਉੱਚੇ ਥਾਵਾਂ ਚਲੇ ਗਏ।
ਠੀਕ। ਤੇ ਆਹ ਜਿਸ ਤਰ੍ਹਾਂ ਆਪਾਂ ਪਾਣੀ ਦੀਆਂ ਨਿਸ਼ਾਨੀਆਂ ਦੇਖ ਸਕਦੇ, ਇੱਥੋਂ ਇੱਥੋਂ ਤੱਕ ਪਾਣੀ ਚੜਿਆ ਪਿਆ ਸੀ।
ਹਾਂਜੀ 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 ਹਾਂਜੀ,
ਉਹ ਦੇਖ ਸਕਦੇ ਉੱਪਰੋਂ ਬਸ ਇੱਕ ਇੱਕ ਦੋ ਦੋ ਇੱਟਾਂ ਹੀ ਬਚੀਆਂ ਸੀ ਤੇ ਬਾਕੀ ਸਾਰੇ ਕਿਤੇ ਪਾਣੀ ਜਿਹੜਾ ਵਾ, ਇਹਦੇ ਫਿਰ 8-8 9-9 ਫੁੱਟ ਪਾਣੀ ਜਿਹੜਾ ਹਲੇ ਆਪਾਂ ਕੀ ਉੱਚੀ ਜਗ੍ਹਾ ਤੇ ਖਲੋਤੇ ਆ।
ਹਾਂ, ਬਸ ਬਸ ਬਸ, ਬੜਾ। ਹਾਂਜੀ, ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਠੀਕ ਹੈ, ਤੇ ਚਲੋ ਨੁਕਸਾਨ ਜਿਹੜਾ ਕਾਫੀ ਹੋਇਆ, ਹੁਣ ਹੌਲੀ ਹੌਲੀ ਫਿਰ ਦਏ ਆ ਵੀਰ ਭਰਾ ਉੱਠਣ ਨਾ।
ਚਲੋ ਹੁਣ ਜੋ ਹੋ ਗਿਆ ਹੋ ਗਿਆ ਕਿ ਇਹ ਤਾਂ ਕੁਦਰਤੀ ਮਾਰ ਹੈ ਨਾ।
ਹਾਂਜੀ ਹਾਂਜੀ।
ਹਾਂਜੀ।
ਤੇ ਚਲੋ ਪਹਿਲਾਂ ਆਪਾਂ ਗਾਂ ਹੀ ਨਾ ਵਿਖਾ ਦਈਏ, ਫਿਰ ਝੋਟੀਆਂ ਵਿਖਾਉਂਦੇ ਹਾਂ।
ਗਾਂ ਵਿਖਾ ਦੇ, ਗਾਂ ਵਿਖਾ ਦੇ, ਆਓ।
ਆਜੋ ਪਹਿਲਾਂ ਗਾਂ ਵਿਖਾ ਦਈਏ। ਆਹ ਜਿਹੜੀ ਅੱਛਾ, ਕੱਲ ਸਵੇਰ ਦੀ ਸੂਈ ਆ।
ਕੱਲ ਸੂਈ ਆ ਸਵੇਰੇ। ਹਾਂ, ਠੰਡੀ ਧੀਰੀ ਆ। ਵੇਖੋ, ਇਸ ਤਰ੍ਹਾਂ ਹੀ ਭਾਵੇਂ ਬਹਿ ਜਾਈਏ, ਰੱਸੀ ਪਾਉਣੀ ਹੈ ਪਾ ਲਓ, ਨਹੀਂ ਪਾਉਣੀ ਨਾ ਪਾ ਲਓ।
ਬੱਚਾ ਕੀ ਆ ਗਿਆ ਇਹਦੇ ਮਗਰ?
ਬੱਚਾ ਮਗਰ ਵੱਛਾ ਜੀ।
ਮਗਰ ਬੱਚਾ ਉਹ ਤਾਜ਼ਾ ਹੀ ਬੱਚਾ ਬੈਠਾ ਜੀ ਇਹਦਾ।
ਕੱਲ ਸਵੇਰੇ ਸੂਈ ਆ। ਵਿਖਾ ਦੇ ਵੀ, ਬੱਚਾ ਵਿਖਾ ਦੇ।
ਕੋਈ ਨਹੀਂ, ਰਹਿਣ ਦੋ ਬੈਠਾ। ਬੱਚਾ ਚੰਗਾ ਪਲਿਆ ਦਿੱਤਾ ਜਿਹੜਾ ਇਹਨੇ। ਤੇ ਦੁੱਧ ਵਿੱਚ ਹੀ ਕਿੰਨਾ ਕੁ ਕੱਢੀ ਜਾਊਗੀ?
ਦੁੱਧ ਇਸ ਵੇਲੇ ਜਿਹੜਾ ਬੌਲਾ ਹੀ ਆ, ਉਹ ਤੇ ਕੋਈ 10 ਕੁ ਲੀਟਰ ਦੇ ਲਾਗੇ ਹੋਵੇਗਾ।
ਅਜੇ ਤਾਂ ਚਲੋ ਪਾਸ ਹੀ ਹੋਣੀ ਆ।
ਅਜੇ ਪਾਸ ਹੀ ਹੋਣੀ ਆ।
ਤੇ ਕਿੰਨਾ ਕੁ ਉਤਰਾ ਕਰੀ ਜਾਊਗੀ ਇਹ?
ਤੇ ਮੇਰੇ ਹਿਸਾਬ ਨਾਲ ਇਹਨੂੰ 20 ਲੀਟਰ ਕੀ ਕਹਿੰਦਾ, 20 ਤੇ ਕੱਢਣਾ ਚਾਹੀਦਾ ਬੜੇ ਆਰਾਮ ਦੇ ਨਾਲ।
ਅੱਛਾ, ਠੀਕ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੇ ਜੇ ਕਿਸੇ ਦੀ ਹੋਰ ਵੀ ਚੰਗੀ ਸੇਵਾ ਹੋਵੇ ਤੇ ਗਾਈਆਂ ਦਾ ਕੀ ਦੁੱਧ ਬਥੇਰਾ ਦੇ ਜਾਂਦੀਆਂ ਜੀ।
ਬਾਕੀ ਹਾਂਜੀ ਹਾਂਜੀ।
ਹਲ ਬੇਟਾ ਫੜ।
ਬਾਕੀ ਉਤਰਾ ਇਹ ਆ ਵੀ ਚੰਗੇ ਕੱਦ ਕਾਠ 'ਚ ਆ।
ਵੱਡੇ ਕੱਦ ਕਾਠ ਆ।
ਆਹ ਦੇਖ ਸਕਦੇ ਜੀ, ਅਜੇ ਭਲਾ ਭੁਲਾ ਹਵਾਨੇ ਤੇ ਪਈਆਂ ਵਾ।
ਆ ਕੋਈ ਨਹੀਂ, ਜ਼ਿਆਦਾ ਨਹੀਂ ਭਲਾ ਨਹੀਂ,
19 21 ਭਲਾ ਜਿਹੜੀਆਂ ਹੈਗੀਆਂ।
ਬਾਕੀ ਚੋਣ ਚਾਣ ਚ ਇੱਕ ਨੰਬਰ ਬੰਦ।
ਆਹ ਦੇਖ ਸਕਦੇ ਥੱਲੇ ਹਵਾਨਾ ਜਿਹੜਾ ਇਹਦਾ, ਕਰੀ ਚਿਹਰਾ ਵੀ ਇਹਦਾ ਦੇਖ ਸਕਦੇ ਜੀ ਚੰਗੀ ਤਰ੍ਹਾਂ। ਆਹ ਦੇਖ ਸਕਦੇ, ਬਾਕੀ ਇਹਦਾ ਨੱਕ ਜਿਹਾ ਥੋੜਾ ਜਿਹਾ ਹੋਇਆ ਅੱਗਿਓਂ, ਕਈ ਵਾਰੀ ਕੋਲੀਆਂ ਨੂੰ ਨੱਥਾਂ ਪਾ ਦਿੰਦੇ ਆ ਤੇ ਉਹਦੇ ਕਰਕੇ ਕਈ ਵਾਰੀ ਹੋ ਜਾਂਦਾ।
ਹਾਂ, ਉਹ ਕਿਤੇ ਛੋਟੇ ਹੁੰਦੇ ਆ ਕਿਤੇ। ਹਾਂ,
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ, ਜੇ ਤੇ ਪੂਰੀ ਰਾਜੀ ਹੁੰਦੀ ਫੇਰ ਤੇ ਤੁਹਾਨੂੰ ਪਤਾ ਗਾਂ 80-90 ਹਜ਼ਾਰ ਦੀ, ਤੇ ਹੁਣ ਥੋੜੀ ਲਿੱਸੀ ਆ ਤੇ ਅਜੇ ਲੱਪਾ ਵੀ ਲੱਗਾ।
ਹਾਂਜੀ, ਇੱਕ ਤਾਜੀ ਸੂਈ ਲੱਪੇ 'ਚ ਵੀ ਹੈ ਹਨਾ। ਹਾਂਜੀ, ਕਰਦੀ ਆ ਹੋਰ ਮਾਨ।
45,000 ਦੀ ਦੇ ਦਈਏ, 40 ਦੀ ਦੇ ਦਈਏ।
37 ਦੇ ਦਈਏ,
ਹਰਪ੍ਰੀਤ ਜੀ, ਅੱਜ ਤੁਸੀਂ ਫੇਰ ਬੜੇ ਚਿਰਾਂ ਬਾਅਦ ਹੜ੍ਹ ਤੋਂ ਬਾਅਦ ਆਏ ਹੋ, 36,000 ਦੀ ਗਾਂ ਦੇ ਦਾਂਗੇ।
35,000 ਦੀ ਜਾਣ ਦਾ ਫਿਰ, ਜਾਣ ਤੋਂ 35,000 ਦੀ।
ਚਲੋ 35 ਦੀ ਦੇ ਦਾਂਗੇ ਤੁਹਾਡੇ ਕਹਿਣ ਤੇ, ਅੱਜ ਕੋਈ ਗੱਲ ਨਹੀਂ।
ਪਾਣੀਆਂ ਤੋਂ ਬਾਅਦ ਪਹਿਲੀ ਵੀਡੀਓ ਆਪਾਂ ਲੱਗੇ ਆ ਪਾਉਣ, ਉਦੋਂ ਤੋਂ ਬਾਅਦ ਤੇ ਜੇ ਸਿੱਧਾ ਹੀ ਹੁਣ ਹੋਇਆ ਜਾਂਦਿਆ ਵਾ।
35 ਪਹਿਲੀ ਪਹਿਲੀ ਵੀਡੀਓ ਆ ਪਹਿਲੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕੰਮ ਤੋਰਨ ਵਾਲੀ ਗੱਲ।
ਤੇ ਕੰਮ ਤੋਰਨ ਵਾਲੀ ਗੱਲ ਕਰੀਏ ਤੇ 35,000 ਦੀ ਜਿਹੜੀ ਇਹ ਵਾਲੀ ਹੈ ਦੇ ਦੇਣੀ ਆ।
35,000 ਦੀ ਗਾਂ ਦੇ। ਹੁਣ ਇਹ 'ਚ ਕੋਈ ਕਸਾਈ ਨਾ ਜ਼ਿਆਦਾ ਕਰੇ, ਛੋਟੀ ਹੋਣੀ ਜੇ ਕੋਈ ਥੋੜੀ ਬਹੁਤੀ।
ਆਹ ਦੇਖ ਸਕਦੇ। ਠੀਕ ਹੈ ਜੀ, ਠੀਕ ਹੈ ਜੀ। ਤੇ ਆਜੋ ਮੱਝਾਂ ਵੀ ਦਿਖਾ ਦਈਏ ਹੁਣ।
ਚਲੋ ਜੀ,
ਪਹਿਲਾਂ ਆਹ ਵਾਲੀ ਮੱਝ ਜਿਹੜੀ ਦਿਖਾ ਦਈਏ, ਤਿਆਰੀ 'ਚ ਹੀ ਆ, ਥੋੜੇ ਦਿਨ ਇਹਨੇ ਖੜਨੇ ਯਾਰ।
ਇਹ ਮੱਝ ਵੱਡੀ ਆ ਮੱਝ, ਰਾਜੀ ਆ, ਪਲੀ ਜੁੜੀ ਆ।
ਵਜਨ ਵਜਨ ਪੂਰਾ ਚੰਗਾ ਆ। ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਚੰਗੇ ਗੈਪ ਤੇ, ਅਗਲੇ ਪਿਛਲੇ ਥਾਨ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ।
ਦੇਣੇ ਨੇ 5-6 ਲੈ ਜਾਣੇ ਜੀ। ਹਾਂਜੀ, 5-6 ਦੇਣੇ ਨੇ।
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀ ਇਹੋ ਜਿਹੀ ਮੱਝ ਜਿਸ ਤਰ੍ਹਾਂ ਬਣੀ ਆ, ਇਹਨੂੰ 12-13 ਲੀਟਰ ਦੁੱਧ ਕੀ ਕਹਿੰਦਾ। ਹਾਂਜੀ, ਜੇ ਕਿਸੇ ਦੀ ਚੰਗੀ ਸੇਵਾ ਹੋਵੇ ਤੇ 15 ਵੀ ਚੋ ਸਕਦਾ।
ਠੀਕ ਹੈ ਜੀ। ਆਹ ਦੇਖ ਸਕਦੇ ਜੀ, ਚੰਗੀ ਭਰਨ ਦੀ ਆ ਥੱਲੇ। ਇੱਕ ਵਾਰੀ ਫੇਰ ਤੋਰ ਦੋ ਹਾਂ ਵੀਰ ਜੀ ਇੱਧਰ ਨੂੰ, ਇੱਧਰ ਨੂੰ ਤੋਰ ਦੋ, ਇੱਧਰ ਨੂੰ।
ਜੇ ਲੰਮੀ ਤੋਰ
ਚਲੋ
ਉਧਰ ਨੂੰ ਫੇਰ ਤੋਰ ਦੇ।
ਹਾਂ, ਹੁਣ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਈਏ ਇੱਕ ਵਾਰੀ। ਬਾਕੀ ਇਹ ਆ ਵੀ ਸਾਂਭੀ ਸੁੰਭੀ ਚੰਗੀ ਆ ਕਿਸੇ ਨੇ। ਲੈ ਜਾ, ਚੰਗੀ ਭਰਨ ਦੀ ਥੱਲੇ। ਅਜੇ ਸੂਣ ਤੱਕ ਚੰਗੀ ਭਰ ਜਾਣੀ ਆ, ਅਜੇ ਪੁੜਿਆਂ ਤੇ ਦੇਖੀਏ ਤੇ ਅਜੇ ਕੋਈ ਗੱਲ ਨਹੀਂ ਆ, ਅਜੇ 5-6 ਦਿਨ ਅਜੇ ਇਹਨੇ ਲੈ ਜਾਣੇ ਆ।
ਇਹ ਜੇ 5-6 ਦਿਨ ਨਹੀਂ ਸੁਣਦੀ, ਲੈ ਜਾਣਾ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਮੁੱਲ ਤੇ ਤੁਹਾਨੂੰ ਪਤਾ ਹੀ ਆ, ਬਾਹਰ ਤੁਸੀਂ ਸਾਰੇ ਸਗੋਂ ਚੈਨਲਾਂ ਤੇ ਜ਼ਿਆਦਾਤਰ ਫਿਰ ਤੁਸੀਂ ਬਣਾਉਂਦੇ ਹੋ ਵੀਡੀਓ, ਲੋਕੀ ਕਿੰਨਾ ਕਿੰਨਾ ਮੁੱਲ ਕਰੀ ਜਾਂਦੇ ਨੇ, ਕੋਈ 80 ਕਰੀ ਜਾਂਦਾ, ਕੋਈ 90 ਕਰੀ ਜਾਂਦਾ।
ਹਾਂਜੀ ਹਾਂਜੀ
ਅਸੀਂ ਨਾ 80 ਕਰੀਏ ਤੇ ਨਾ ਕਰੀਏ 90, 75,000 ਦੀ ਮਹੀਂ ਦੇ ਦਾਂਗੇ।
ਹਾਂਜੀ। 72 ਦੀ ਦੇ ਦਈਏ।
ਹਰਪ੍ਰੀਤ ਜੀ, ਤੁਹਾਡਾ ਕਿਹਾ ਨਹੀਂ ਮੋੜਨਾ, 70,000 ਦੀ ਮਹੀਂ ਦੇ ਦਾਂਗੇ।
ਅੱਛਾ, 70 ਦੀ ਦੇ ਦੇਣੀ ਆ।
ਹੋਰ ਦੱਸੋ? 70 ਦੀ ਦੇ ਦਾਂਗੇ।
ਠੀਕ ਹੈ। ਬਾਕੀ ਆਹ ਹਵਾਨਾ ਦੇਖ ਸਕਦੇ ਜੇ, ਓਨਾ ਹੀ ਗਾਂਹ ਨੂੰ ਤੇ ਓਨਾ ਹੀ ਪਛਾਣ ਨੂੰ ਆ, ਹਜੇ ਤਿਆਰ ਹੋਣੀ ਆ ਜੇ ਚੰਗੀ ਬਿਲਕੁਲ।
ਸਾਰਾ ਕੁਝ ਠੀਕ ਆ, ਤਿੱਪਣ ਤੁੱਪਣ ਓਕੇ ਆ, ਭਾਰ ਪਿੱਛੇ ਦੀ ਕੋਈ ਗਰੰਟੀ ਸਾਡੀ।
ਠੀਕ ਹੈ ਜੀ।
ਤਿੱਪਣ ਬੜੀ ਵਧੀਆ ਪੋਲੀ ਆ।
ਤੇ ਹੁਣ ਆਹ ਝੋਟੀ ਵੀ ਬੜੀ ਖੂਬਸੂਰਤ ਜੀ, ਇਹ ਵੀ ਅਜੇ ਦਿਨ ਲੈ ਜਾਊਗੀ, ਪਰ ਝੋਟੀ ਚੰਗੀ ਤਿਆਰ ਹੋਣੀ ਆ। ਹਾਂਜੀ।
ਇਹ ਝੋਟੀ ਦੂਜੇ ਸੂਏ ਹੁਣ ਸੂਣੀ ਜੇ।
ਤੇ ਥਣ ਇੱਕ ਵਾਰੀ ਤੁਹਾਨੂੰ ਇਹਦੇ ਲਾਗੇ ਤੋਂ ਦਿਖਾ ਦਈਏ।
ਹਾਂ ਵੇਖ,
ਆਹ ਦੇਖ ਸਕਦੇ, ਬੜਾ ਪਿਆਰਾ ਥਣ ਹੈ ਜਿਹੜਾ, ਥੋੜਾ ਡਰਦੀ ਆ ਸਾਡੇ ਕੋਲੋਂ, ਤੇ ਬਿਲਕੁਲ ਗੋਲ ਸਿੰਗ ਦੀ ਝੋਟੀ ਹੈ।
ਸਾਰਾ ਕੁਝ ਓਕੇ ਆ ਜਿਹਦਾ।
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਤੇ ਵੇਖੋ ਜੀ, ਇਹਨੇ ਪਹਿਲੇ ਸੂਏ ਜਿਹੜਾ ਵਾ ਦੁੱਧ 12-13 ਲੀਟਰ ਦਿੱਤਾ ਵਾ।
ਅੱਛਾ
ਇਹ ਝੋਟੀ ਉਧਰੋਂ ਆਈ ਆ ਹਰਿਆਣੇ ਤੋਂ।
ਅੱਛਾ
ਹਾਂਜੀ, ਇਹ ਸਾਡੇ ਪਿੰਡ ਹੀ ਤੇ ਅਸੀਂ ਹੁਣ ਇੱਥੇ ਉਹਨਾਂ ਕੋਲ ਲੈ ਲਈ ਆ।
ਅੱਛਾ
ਦੇਣੇ ਨੇ ਅਜੇ 15 ਲੈ ਜਾਣੇ ਜੇ, 15 ਨੇ ਤੇ 12-13 ਦੇ ਪੱਕੇ ਹੀ ਆ।
ਅੱਛਾ, 15 ਦਿਨਾਂ ਦੇ ਵਿੱਚ ਵਿੱਚ ਸੂਪੂਗੀ।
ਚਲੋ ਮੰਨ ਕੇ ਚੱਲੀਏ ਵੀ 15 ਵੀ ਲੈ ਜਾਏਗੀ।
ਤੇ ਐਰਕੀ ਕਿੰਨਾ ਦੁੱਧ ਭਰੀ ਜਾਊਗੀ?
ਦੁੱਧ ਤੇ ਇਹਨੂੰ 14-15 ਲੀਟਰ ਕੀ ਆਂਦਾ ਜੀ ਐਡੀ ਤਗੜੀ ਝੋਟੀ ਨੂੰ।
ਠੀਕ ਹੈ ਜੀ। ਹਾਂ, ਦੇਖ ਸਕਦੇ ਜੇ,
14-15 ਲੀਟਰ ਐਡੀ ਤਗੜੀ ਝੋਟੀ ਨੂੰ ਕੀ ਕਹਿੰਦਾ।
ਪੂਰੀ ਤਗੜੀ ਝੋਟੀ ਆ। ਬਾਕੀ ਹੁਣ ਮੌਸਮ ਵੀ ਦੁੱਧ ਵਾਲਾ ਲਿਆ ਤੋਰਦਾ।
ਦੁੱਧ ਵਾਲਾ ਮੌਸਮ ਆ, ਬਾਕੀ ਗੱਲ ਸੇਵਾ ਦੀ ਆ। ਤੇ ਚੋਣ ਚਾਣ ਚ ਇੱਕ ਨੰਬਰ ਪੋਲੀ ਧਾਰ ਹੋਵੇਗੀ। ਹੁਣ ਵੀ ਤਿੱਪਣ ਵੀ ਬੜੀ ਪੋਲੀ ਆ।
ਠੀਕ ਹੈ ਜੀ। ਅੱਜ ਲੈ ਆਓ ਜੀ। ਬਾਕੀ ਪੂਰੀ ਤਗੜੀ ਝੋਟੀ ਆ ਤੇ ਸਾਂਭ ਕੇ ਚਾਰ ਪੈਸੇ ਛੱਡਣ ਵਾਲੀ ਆ। ਦੇਣ ਚਲੋ ਹਲੇ ਖੜਦੀ ਥੋੜੇ ਕੁ, ਥੋੜਾ ਡਰਦੀ ਡਰਦੀ ਜੀ, ਝੱਬੂ ਦਾ ਕਰਦੀ ਥੋੜਾ ਜਿਹਾ।
ਓਏ ਅੰਦਰ ਗਈ ਭੱਜ ਕੇ। ਇਹ ਤੁਹਾਡੇ ਕੋਲ ਜ਼ਿਆਦਾ ਕਰਦੀ ਆ ਉਤਰਾ, ਬੜੀ ਠੰਡੀ ਧੀਰੀ ਆ,
ਉਸ ਤਰ੍ਹਾਂ ਦੇ ਪਹਿਲਾਂ ਵੀ ਝੱਬੂ ਹੀ ਪਿਆ ਸੀ ਇਹਨੂੰ, ਜਾਂ ਵੇਖ ਸਕਦੇ ਪਹਿਲਾਂ ਝੱਬੂ ਅਜੇ ਲਾਇਆ ਨਹੀਂ ਆ, ਨੱਥ ਨਹੀਂ ਸੀ ਪਈ।
ਕੋਈ ਨੱਥ ਨਹੀਂ ਪਈ ਇਹਨੂੰ,
ਕਈ ਵਾਰੀ ਵੈਸੇ ਪਸ਼ੂ ਬਾਹਰਲੇ ਬੰਦੇ ਤੋਂ ਡਰ ਜਾਂਦਾ ਵਾ।
ਘੁੱਟ ਕੇ ਬੰਦ।
ਤੇ ਉਸ ਤਰ੍ਹਾਂ ਦੇਖ ਸਕਦੇ ਥੱਲਿਓਂ ਚੰਗੀ ਭਰ ਜਾਣੀ, ਅਗਲੇ ਪਿਛਲੇ ਥਣ ਜਿਹੜੇ ਚੰਗੇ ਲੱਗੇ ਆ ਸਾਡੇ ਤੋਂ, ਉਸ ਤਰ੍ਹਾਂ ਥੋੜਾ ਡਰਦੀ ਡਰਦੀ ਆ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਝੋਟੀ ਜੇ ਤੇ ਸੂਈ ਹੁੰਦੀ ਫਿਰ ਤੇ ਮੁੱਲ ਕੁਝ ਹੋਰ ਹੀ ਹੋਣਾ ਸੀ।
ਹਾਂਜੀ ਹਾਂਜੀ
ਝੋਟੀ ਤੇ ਆ 1.25 ਲੱਖ ਰੁਪਏ ਦੀ, ਜਿੱਦਾਂ ਕੱਦ ਕਾਠ ਆ ਤੇ ਜਿੰਨਾ ਇਹਦਾ ਰਿਕਾਰਡ ਆ।
ਹਾਂਜੀ ਹਾਂਜੀ।
ਪਰ ਸੇਵਾ ਛੱਡ ਕੇ ਅਸੀਂ ਝੋਟੀ ਲੱਖ ਰੁਪਏ ਦੇ ਦਾਂਗੇ ਹੁਣ।
ਹੋਰ ਸੇਵਾ ਛੱਡ ਦਈਏ ਥੋੜੀ ਕੁ।
ਹਰਪ੍ਰੀਤ ਜੀ, ਹੜ੍ਹ ਬੜਾ ਪਿਆ ਜੀ,
ਹਾਂਜੀ। ਹੜ ਤੇ ਪਿਆ ਵਾ, ਚਲੋ ਤਾਈਂ ਦਈਏ, ਕੰਮ ਤੋਰਨ ਵਾਲੀ ਗੱਲ ਹੀ ਆ ਗਈ ਹੁਣ ਇੱਕ ਹਿਸਾਬ ਦੀ।
ਨੁਕਸਾਨ ਬੜਾ ਵੱਡਾ ਹੋਇਆ ਜੀ। ਤੇ ਹਰਪ੍ਰੀਤ ਜੀ ਤੁਸੀਂ ਕਰ ਦਿਓ।
90 ਦੀ ਦੇ ਦਈਏ।
ਹਰਪ੍ਰੀਤ ਜੀ, ਬੜੀ ਵੱਡੀ ਛਾਲ ਮਾਰਤੀ ਜੇ।
ਛਾਲ ਹੁਣ ਏਦਾਂ ਮਾਰਨੀ ਪੈਣੀ, ਕੀ ਕਰੀਏ।
ਚਲੋ ਤੁਹਾਡਾ ਕਿਹਾ ਵੀ ਨਹੀਂ ਮੋੜਨਾ, ਅੱਜ ਫੇਰ ਹੜ੍ਹ ਤੋਂ ਬਾਅਦ ਪਹਿਲੀ ਵੀਡੀਓ ਲੱਗੇ ਆ ਬਣਾਉਣ।
ਅੱਛਾ ਅੱਛਾ,
90 ਚੋਂ ਵੀ 2000 ਛੱਡ ਦੇਵਾਂਗੇ। ਹੋਰ ਦੱਸੋ?
ਦੋ ਨਾ ਛੱਡੋ ਫਿਰ, ਪੰਜ ਹੀ ਛੱਡ ਦੋ, 85,000 ਦੀ ਦੇ ਦਈਏ।
ਹਾਂਜੀ ਹਾਂਜੀ, ਹਰਪ੍ਰੀਤ ਜੀ, ਧੱਕਾ ਹੋ ਜਾਣਾ ਜੀ, ਬੜਾ ਧੱਕਾ ਹੋ ਜਾਣਾ।
ਨਹੀਂ, ਧੱਕਾ ਨਹੀਂ ਹੁੰਦਾ, ਚਲੋ ਕਿਸੇ ਵੀਰ ਨੇ।
ਝੋਟੀ ਲੱਖ ਰੁਪਈਏ ਦੀ ਜਿੱਥੇ ਮਰਜ਼ੀ ਵੇਚ ਦਿਓ।
ਹਾਂ, ਉਹ ਤੇ ਚਲੋ ਗੱਲ ਤੁਹਾਡੀ ਸਹੀ ਆ, ਇਹ ਨਹੀਂ ਵੀ ਝੋਟੀ ਚਲੋ ਜਿੱਦਣ ਤਿਆਰ ਹੋਈ ਉਦੋਂ ਲੱਖਾਂ ਬਾਹਰ ਜਾਣੀ ਆ, ਪਰ ਇਹ ਆ ਵੀ ਚਲੋ ਕਿਸੇ ਵੀਰ ਨੇ 4 ਦਿਨ ਸਾਂਭਣੀ ਆ, ਟ੍ਰਾਂਜੈਕਸ਼ਨ ਵੀ ਪਾਉਣੀ ਆ, ਘਿਓ ਵੀ ਦੇਣਾ ਆ।
ਹਰਪ੍ਰੀਤ ਜੀ, ਜੇ ਕੋਈ ਜੋੜਾ ਹੀ ਲੈ ਲੇ
ਹਾਂਜੀ।
ਤੇ ਖੁੱਲਾ ਮਾਨਤਾਨ ਹੋਰ ਵੀ ਹੋ ਜੂ।
ਅੱਛਾ, ਹੋਰ ਕਰ ਦੋਗੇ ਮਾਨਤਾਨ?
ਹਾਂਜੀ,
ਇਹ 85 ਦੀ ਤੇ ਉਹ 70 ਦੀ, ਤੇ ਜੋੜੇ 'ਚੋਂ ਵੀ ਮਾਨਤਾਨ ਹੋ ਜਾਊ।
ਉਹ 70 ਦੀ। ਜੋੜੇ ਦਾ ਆਪਾਂ ਮੰਨ ਕੇ ਚੱਲੀਏ ਵੀ 1.5 ਲੱਖ ਰੁਪਇਆ ਲੈ ਲਾਂਗੇ।
ਅੱਛਾ।
ਹੋਰ ਦੱਸੋ, ਹੋਰ ਵੀ ਮਾਨ ਕਰ ਦਵਾਂਗੇ ਜੋੜੇ ਦਾ, ਜੇ ਕੋਈ ਜੋੜਾ ਲਵੇ ਤੇ।
ਅੱਛਾ, ਠੀਕ ਹੈ ਜੀ।
ਹਾਂਜੀ,
ਜੋੜੇ ਦੇ ਹਿਸਾਬ ਨਾਲ ਦੋਵੇਂ ਫਿਰ 75 75 ਦੇ ਹਿਸਾਬ ਨਾਲ ਹੋ ਜੂਗੀਆਂ, ਹਨਾ?
1.5 ਲੱਖ ਦਾ ਜੋੜਾ ਹੀ ਦੇ ਦੇਵਾਂਗੇ, ਉਹ ਤੇ ਫ੍ਰੀ ਜਾਣੀ ਆ, ਤੇ ਝੋਟੀ ਕੱਲੀ 1.5 ਲੱਖ ਦੀ ਆ।
ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ ਹੈ।
ਹਾਂਜੀ, ਜਿੱਡੀ ਝੋਟੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਹਰਪ੍ਰੀਤ ਜੀ,
ਤੇ ਬਾਕੀ ਚਲੋ ਖੜੇ ਕੋਈ ਵੀਰ ਸਾਂਭਣ ਵਾਲਾ ਤੇ ਦੁੱਧ ਚੰਗਾ ਭਰਨ ਵਾਲੀਆਂ ਮੱਝਾਂ ਵੀ ਤੇ ਗਾਂ ਵੀ।
ਚੰਗਾ ਦੁੱਧ ਭਰਨ ਵਾਲੀਆਂ, ਦੋਵੇਂ ਦੁੱਧ ਵਾਲੀਆਂ ਨੇ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।